ਕੀ ਫਤਿਹ। ਅੱਜ ਇਸ ਵੀਡੀਓ ਦੇ ਮਾਧਿਅਮ ਤੋਂ ਅਸੀਂ ਆਪ ਸਮੂਹ ਕਿਸਾਨ, ਮਜ਼ਦੂਰ, ਦੁਕਾਨਦਾਰ, ਵਪਾਰੀ ਸਾਥੀਆਂ ਤੱਕ ਇੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਤੁਸੀਂ ਦੇਖਿਆ ਜਿਸ ਤਰੀਕੇ ਦੇ ਨਾਲ ਬਿਲਕੁਲ ਆਪਣੀਆਂ ਜਾਇਜ਼ ਮੰਗਾਂ ਮੰਗ ਰਹੇ ਭਾਰਤ ਦੇ ਕਿਸਾਨ ਭਾਰਤ ਸਰਕਾਰ ਦੇ ਨਾਲ ਆਪਦਾ ਹੱਕ ਲੈਣ ਦੇ ਲਈ ਲੜ ਰਹੇ ਸਨ ਔਰ Punjab ਸਰਕਾਰ ਨੇ ਕਿਸਾਨਾਂ ਨੂੰ ਮੀਟਿੰਗ ਤੇ ਸੱਦਿਆ। ਮੀਟਿੰਗ ਤੇ ਸੱਦ ਕੇ ਜਿਸ ਤਰੀਕੇ ਦੇ ਨਾਲ ਧੋਖੇ ਦੇ ਨਾਲ ਮੋਰਚਾ ਉਖੇੜਿਆ ਔਰ ਸ਼ਾਇਦ ਭਾਰਤ ਸਰਕਾਰ ਤੇ Punjab ਸਰਕਾਰ ਇਹ ਭੁਲੇਖਾ ਪਾਲ ਚ ਬੈਠੀਆਂ ਕਿ ਜੇਕਰ ਇੱਕ ਵਾਰੀ ਡਾਂਗਾ ਨਾਲ ਕੁੱਟ ਕੇ ਕਿਸਾਨਾਂ ਨੂੰ ਉਠਾਤਾ, ਫਰੇਬ ਕਰਕੇ ਧੋਖੇ ਨਾਲ ਕਿਸਾਨਾਂ ਨੂੰ ਕੁੱਟ ਕੇ ਉਠਾਤਾ, ਤਾਂ ਸ਼ਾਇਦ ਅਸੀਂ ਅੰਦੋਲਨ ਹੀ ਮਤਲਬ ਠੰਡਾ ਪਾ ਦਿਆਂਗੇ। ਜੇ ਇਹ ਗੱਲਾਂ ਹੁੰਦੀਆਂ ਤਾਂ ਸ਼ਾਇਦ ਪਤਾ ਨਹੀਂ ਕਿੰਨੀ ਵਾਰੀ ਆਜ਼ਾਦੀ ਦੀ ਲੜਾਈ ਦੇ ਵੇਲੇ ਕਿਸਾਨਾਂ ਤੇ ਗੋਲੀਆਂ ਚੱਲੀਆਂ ਨੇ, ਕਿਸਾਨ ਲੋਕ ਮਰੇ ਨੇ, ਮਜ਼ਦੂਰ ਮਰੇ ਨੇ, ਲੇਕਿਨ ਅੰਦੋਲਨ ਜਾਰੀ ਰਿਹਾ। ਅਖੀਰ ਉਸ ਵੇਲੇ ਅੰਦੋਲਨ ਜਾ ਕੇ ਨੇਪਰੇ ਚੜ੍ਹਿਆ, ਸਮਾਪਤ ਹੋਇਆ ਜਦੋਂ ਦੇਸ਼ ਆਜ਼ਾਦ ਹੋ ਗਿਆ। ਸੋ ਇਸ ਕਰਕੇ ਜਿੰਨੀ ਦੇਰ ਤੱਕ ਕਿਸਾਨਾਂ ਦੀਆਂ ਇਹ ਜਿਹੜੀਆਂ ਹੱਕੀ ਮੰਗਾਂ ਨੇ, ਕਿਸਾਨਾਂ ਦੀਆਂ ਲੋੜਾਂ ਨੇ, ਕਿਸਾਨਾਂ ਦੀਆਂ ਸਮੱਸਿਆਵਾਂ ਜਿੰਨੀ ਦੇਰ ਤੱਕ ਹੱਲ ਨਹੀਂ ਹੁੰਦੀਆਂ, ਉਨੀ ਦੇਰ ਤੱਕ ਮਤ ਸੋਚੇ ਸਰਕਾਰ, ਚਾਹੇ ਉਹ ਕੇਂਦਰ ਦੀ ਹੋਵੇ ਜਾਂ Punjab ਦੀ ਹੋਵੇ ਜਾਂ ਹਰਿਆਣੇ ਦੀ ਹੋਵੇ, ਕਿ ਅਸੀਂ ਡਾਂਗਾ ਨਾਲ ਕੁੱਟ ਕੇ ਕਿਸਾਨਾਂ ਦੇ ਮਨ ਨੂੰ ਅੰਦਰ ਵਾੜ ਲਾਂਗੇ ਜਾਂ ਕਿਸਾਨਾਂ ਨਾਲ ਨੂੰ ਕੁੱਟ ਕੇ ਅਸੀਂ ਅੰਦੋਲਨ ਠੰਡਾ ਪਾ ਲਾਂਗੇ। ਇਹ ਗੱਲ ਨਹੀਂ ਹੋ ਸਕਦੀ ਹੁੰਦੀ। ਸੋ ਇਸੇ ਕੜੀ ਦੇ ਵਿੱਚੋਂ ਆਪਾਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਵੱਡੀਆਂ ਕਿਸਾਨ ਮਹਾਪੰਚਾਇਤਾਂ ਹੋ ਰਹੀਆਂ ਨੇ, ਕਿਉਂਕਿ ਆਪਾਂ ਇੱਕ ਪ੍ਰੋਗਰਾਮ ਦਿੱਤਾ 25 ਅਗਸਤ ਨੂੰ। ਪੂਰੇ ਭਾਰਤ, ਉੱਤਰੀ ਭਾਰਤ, ਦੱਖਣੀ ਭਾਰਤ, ਪੂਰਬ, ਪੱਛਮ ਤੇ ਮੱਧ ਭਾਗ ਭਾਰਤ ਦੇ ਵਿੱਚੋਂ ਵੱਡੀ ਗਿਣਤੀ ਕਿਸਾਨਾਂ ਨੇ 25 ਅਗਸਤ ਦਾ ਜੋ ਦਿਨ ਦਿੱਤਾ ਹੈ, ਉਹ ਦਿੱਲੀ ਦੇ ਵਿੱਚ ਇੱਕ ਦਿਨ ਦਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਗਿਆ। ਉਹਦੇ ਵਿੱਚ ਅਸੀਂ ਭਾਰਤ ਸਰਕਾਰ ਨੂੰ ਦੱਸਾਂਗੇ ਕਿ ਅਸੀਂ ਹਜੇ ਜਿਉਂਦੇ ਹਾਂ, ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਡੇ ਜਿਹੜੇ ਮਸਲੇ ਨੇ, ਉਹ ਤੁਸੀਂ ਸਾਡੇ ਅੰਦਰੋਂ ਨਹੀਂ ਕੱਢ ਸਕਦੇ, ਸਾਡੀ ਉਹ ਲੜਾਈ ਲੜਨ ਦਾ ਮਾਦਾ ਨਹੀਂ ਖਤਮ ਕਰ ਸਕਦੇ। ਉਹ ਲੜਾਈ ਦਾ ਮਾਦਾ ਜਿਹੜਾ ਜਾਰੀ ਰਹੇਗਾ ਔਰ ਉਹਦੇ ਲਈ ਲੱਖਾਂ ਕਿਸਾਨਾਂ ਨੂੰ ਲੈ ਕੇ ਆਪਾਂ ਦਿੱਲੀ ਦੇ ਵਿੱਚ ਇੱਕ ਦਿਨ ਦਾ ਪ੍ਰੋਟੈਸਟ ਕਰਨ ਵਾਸਤੇ ਜਾਣਾ ਹੈ, ਜਿਹਦੀ ਤਿਆਰੀ ਵਜੋਂ ਤੁਸੀਂ ਦੇਖਿਆ ਲੈਂਡ ਪੂਲਿੰਗ ਦੇ ਵਿਰੋਧ 'ਚ ਔਰ ਇਸ 25 ਅਗਸਤ ਦੇ ਪ੍ਰੋਗਰਾਮ ਦੀ ਮਜ਼ਬੂਤੀ ਵਾਸਤੇ 7 ਅਗਸਤ ਨੂੰ ਲੁਧਿਆਣਾ ਦੇ ਜੋਧਾ ਮੰਡੀ ਦੇ ਵਿੱਚ ਲੱਖਾਂ ਕਿਸਾਨਾਂ ਨੇ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕੀਤੀ ਔਰ ਇਸ ਅੰਦੋਲਨ ਨੂੰ ਮਜ਼ਬੂਤ ਕਰਨ ਦਾ ਹੁੰਗਾਰ ਭਰੀ ਹੈ। ਇਸੇ ਤਰ੍ਹਾਂ ਕੱਲ 10 ਅਗਸਤ ਨੂੰ, ਆਪ ਸਭ ਨੂੰ ਦੱਸ ਦਈਏ, ਕੱਲ 10 ਅਗਸਤ ਨੂੰ ਹਰਿਆਣਾ ਦੇ ਪਾਣੀਪਤ ਦੇ ਵਿੱਚ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ। ਆਪ ਸਭ ਨੂੰ ਸਾਡੀ ਬੇਨਤੀ ਹੈ, ਉਸ ਮਹਾਪੰਚਾਇਤ ਦੇ ਵਿੱਚ ਕੱਲਾ ਕੱਲਾ ਕਿਸਾਨ, ਮਜ਼ਦੂਰ, ਮੁਲਾਜ਼ਮ ਸਭ ਵੀਰ ਮਤਲਬ ਹਾਜ਼ਰੀ ਭਰਨ। ਔਰ ਉਸ ਤੋਂ ਅਗਲੀ ਗੱਲ, ਇੱਥੇ ਨਹੀਂ ਗੱਲ ਮੁੱਕਣੀ, ਇਸ ਤੋਂ ਬਾਅਦ 11 ਅਗਸਤ ਨੂੰ ਰਾਜਸਥਾਨ ਦੇ ਗੰਗਾਨਗਰ ਦੇ ਵਿੱਚ ਕਿਸਾਨ ਮਹਾਪੰਚਾਇਤ ਹੈ ਔਰ ਉਸ ਤੋਂ ਬਾਅਦ 12 ਅਗਸਤ ਨੂੰ ਰਾਜਸਥਾਨ ਦੇ ਹੀ ਹਨੂਮਾਨਗੜ੍ਹ ਦੇ ਜ਼ਿਲ੍ਹੇ ਦੇ ਤਹਿਸੀਲ ਟਿੱਬੀ ਦੇ ਵਿੱਚ ਕਿਸਾਨ ਮਹਾਪੰਚਾਇਤ ਹੋਣੀ ਹੈ। ਔਰ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਪੰਚਾਇਤਾਂ ਦੇ ਵਿੱਚ ਹੁੰਮ ਹੁਮਾ ਕੇ ਵੱਡੀ ਗਿਣਤੀ 'ਚ ਆਪਾਂ ਸ਼ਮੂਲੀਅਤ ਕਰੀਏ ਤਾਂ ਕਿ ਸਰਕਾਰ ਜਿਹੜਾ ਚੌਤਰਫਾ ਹਮਲਾ ਕਰ ਰਹੀ ਹੈ ਕਿਸਾਨਾਂ ਦੇ ਉੱਤੇ, ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵਿੰਗੇ ਟੇਢੇ ਢੰਗ ਦੇ ਨਾਲ, ਉਹਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ। ਸੋ ਮੇਰੀ ਬੇਨਤੀ ਹੈ, ਇਹਨਾਂ ਪੰਚਾਇਤਾਂ ਨੂੰ ਤਕੜਿਆ ਕਰੋ, ਮਜ਼ਬੂਤ ਕਰੋ। ਪਿਆਰੇ ਦੋਸਤੋ, ਦਿੱਲੀ ਜਾਣ ਦੀਆਂ ਜਿਹੜੀਆਂ ਮੇਨ ਮੰਗਾਂ ਨੇ ਕਿ ਜਿਸ ਤਰੀਕੇ ਦੇ ਨਾਲ ਹੁਣ ਤੇ ਬੇਸ਼ੱਕ ਭਾਰਤ ਸਰਕਾਰ ਕੁਝ ਸਟੈਪ ਪਿੱਛੇ ਲਿਆ, ਲੇਕਿਨ ਅੱਜ ਤੋਂ 2 ਮਹੀਨੇ 1.5 ਮਹੀਨੇ ਪਹਿਲਾਂ ਭਾਰਤ ਸਰਕਾਰ ਦੇ ਵੀ ਮੰਤਰੀ ਤੇ ਨਾਲ ਇਹਨਾਂ ਦੇ ਹੋਰ ਜਿਹੜੇ ਅਧਿਕਾਰੀ ਸੀ, ਉਹ ਇਹ ਸੁਨੇਹਾ ਦੇ ਰਹੇ ਸੀ ਕਿ ਅਕਤੂਬਰ ਦੇ ਮਹੀਨੇ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਅਮਰੀਕਾ ਨਾਲ ਭਾਰਤ ਦਾ ਹੋ ਸਕਦਾ ਹੈ, ਜਿਹਦੇ ਤੋਂ ਹੁਣ ਸਟੈਪ ਪਿੱਛੇ ਲਿਆ। ਭਾਰਤ ਸਰਕਾਰ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਇਸ਼ੂ ਦੇ ਉੱਤੇ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਕਰਾਂਗੇ। ਚੰਗੀ ਗੱਲ ਅਗਰ ਕਿਹਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਭਾਰਤ ਸਰਕਾਰ ਦੀ ਇਹ ਜ਼ਿੰਮੇਵਾਰੀ ਵੀ ਬਣਦੀ ਹੈ, ਕਿਉਂਕਿ ਕਿਸਾਨ ਭਾਰਤ ਦੇ ਨੇ ਔਰ ਇੱਥੇ ਜ਼ਿਆਦਾਤਰ 70% ਦੇ ਕਰੀਬ ਲੋਕ ਖੇਤੀ ਨਾਲ ਡਾਇਰੈਕਟ ਇਨਡਾਇਰੈਕਟ ਢੰਗ ਨਾਲ ਜੁੜੇ ਹੋਏ ਨੇ। ਸੋ ਇਸ ਕਰਕੇ ਇਸ ਧੰਦੇ ਨੂੰ ਖਤਮ ਕਰਨਾ ਇੱਕ ਤਰ੍ਹਾਂ ਦੇ ਨਾਲ ਭਾਰਤ ਦੀ ਜੀਡੀਪੀ ਦੇ ਉੱਤੇ ਬਹੁਤ ਵੱਡੀ ਸੱਟ ਮਾਰਨੀ ਆ ਔਰ ਜਿਹੜੀ ਇਹ ਡਿਊਟੀ ਨਿਭਾ ਰਹੇ ਨੇ ਪ੍ਰਧਾਨ ਮੰਤਰੀ, ਇਹ ਤਕੜੇ ਹੋ ਕੇ ਨਿਭਾਉਣ। ਔਰ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਡੋਨਾਲਡ ਟਰੰਪ ਧੱਕੇ ਨਾਲ ਜੇਕਰ ਚਾਹੇ ਕਿ ਭਾਰਤ ਦੇ ਕੋਲੋਂ ਕੋਈ ਅਸੀਂ ਈਨ ਮਨਵਾ ਲਾਂਗੇ, ਇਹ ਮਨਾਈ ਨਹੀਂ ਜਾ ਸਕਣੀ। ਭਾਰਤ ਦੇ ਲੋਕ ਇਸ ਗੱਲ ਦੇ ਉੱਤੇ ਡਟਵੀਂ ਟੱਕਰ ਦੇਣਗੇ। ਔਰ ਇਹ ਵੀ ਹੋਏਗਾ ਕਿ ਅਗਰ ਤੁਸੀਂ ਇਹ ਕਰੋਗੇ ਤਾਂ ਹੋ ਸਕਦਾ ਭਾਰਤ ਦੇ ਕਿਸਾਨ, ਭਾਰਤ ਦੇ ਮਜ਼ਦੂਰ, ਭਾਰਤ ਦੇ ਆਮ ਲੋਕ ਤੁਹਾਡੀ ਭਾਰਤ ਦੇ ਅੰਦਰ ਐਂਟਰੀ ਹੀ ਬੰਦ ਕਰਵਾ ਦੇਣ। ਸੋ ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ, ਸਰਕਾਰਾਂ ਸੰਭਲ ਕੇ ਚੱਲਣ, ਕਿਸੇ ਨੂੰ ਲੁੱਟਣ ਦੀ, ਕਿਸੇ ਨੂੰ ਕੁੱਟਣ ਦੀ ਸੋਚ ਨੂੰ ਬਦਲਣ ਔਰ ਜੋ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਸਰਕਾਰ ਉਹ ਜ਼ਿੰਮੇਵਾਰੀ ਨਿਭਾਉਂਦੀ ਹੋਈ ਲੋਕਾਂ ਦੀਆਂ ਸੁੱਖ ਸਹੂਲਤਾਂ ਦਾ ਧਿਆਨ ਰੱਖਣ ਵਾਲੇ ਪਾਸੇ ਤੁਰਨ ਦੀ ਲੋੜ ਹੈ ਸਰਕਾਰਾਂ ਨੂੰ। ਔਰ ਅਗਲੀ ਗੱਲ ਹੈ ਜਿਹੜੀ ਕਿ ਅਸੀਂ ਜਿਹੜਾ ਅੰਦੋਲਨ ਲੜ ਰਹੇ ਸੀ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣ ਲਈ, ਕਿਸਾਨਾਂ ਦੀ ਸੰਪੂਰਨ ਕਰਜ਼ ਮੁਕਤੀ ਲਈ, ਲੈਂਡ ਐਕੁਜੀਸ਼ਨ ਐਕਟ 2013 ਨੂੰ ਪੂਰੀ ਤਰ੍ਹਾਂ ਬਹਾਲ ਤੇ ਪ੍ਰਭਾਵੀ ਰੱਖਣ ਦੇ ਲਈ ਉਹ ਜਿਹੜੀ ਆਪਾਂ ਲੜਾਈ ਲੜ ਰਹੇ ਸੀ, ਉਹ ਅਧੂਰੀਆਂ ਪਈਆਂ ਮੰਗਾਂ ਦੀ ਪ੍ਰਾਪਤੀ ਲਈ ਔਰ ਪਿਛਲੇ ਅੰਦੋਲਨ ਤੇ ਇਸ ਅੰਦੋਲਨ ਦੇ ਵਿੱਚ ਜਿਹੜੇ ਕਿਸਾਨਾਂ ਦੇ ਉੱਤੇ ਝੂਠੇ ਕੇਸ ਮੁਕੱਦਮੇ ਪਾਏ ਗਏ ਨੇ, ਕਿਉਂਕਿ ਮੈਂ ਝੂਠੇ ਇਸ ਲਈ ਕਹਿ ਰਿਹਾ ਹਰ ਵਿਅਕਤੀ ਨੂੰ ਆਜ਼ਾਦ ਭਾਰਤ ਦੇ ਵਿੱਚ ਲੋਕਤੰਤਰਿਕ ਢਾਂਚੇ ਦੇ ਅੰਦਰ ਆਪਣੀ ਆਵਾਜ਼ ਬੁਲੰਦ ਕਰਨ ਦਾ, ਆਪਣੀ ਰਾਜਧਾਨੀ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣ ਦਾ ਰਾਈਟ ਹੈ, ਅਧਿਕਾਰ ਹੈ। ਇਹਨੂੰ ਰੋਕਿਆ ਨਹੀਂ ਜਾ ਸਕਦਾ। ਔਰ ਸਰਕਾਰ ਥਾਂ ਥਾਂ ਦੇ ਉੱਤੇ ਰੋਕਾਂ ਲਾ ਕੇ ਕਿਸਾਨਾਂ ਤੇ ਗੋਲੀਆਂ ਚਲਾਉਂਦੀ ਹੈ, ਕੁੱਟਦੀ ਹੈ, ਮਾਰਦੀ ਹੈ, ਬਾਅਦ ਵਿੱਚ ਮੁਕੱਦਮੇ ਦਰਜ ਕਰਦੀ ਹੈ। ਝੂਠੇ ਕੇਸ ਮੁਕੱਦਮੇ ਸਾਰੇ ਵਾਪਸ ਲਏ ਜਾਣ ਔਰ ਇਹ ਫ੍ਰੀ ਟ੍ਰੇਡ ਐਗਰੀਮੈਂਟ ਤੋਂ ਸਰਕਾਰ ਪਿੱਛੇ ਹਟੇ। ਸੋ ਇਹ ਗੱਲਾਂ ਲੈ ਕੇ ਆਪਾਂ ਦਿੱਲੀ ਜਾਣਾ ਔਰ ਇਹਦੀ ਤਿਆਰੀ ਦੇ ਵਿੱਚੋਂ ਮੈਂ ਫਿਰ ਡੇਟਾਂ ਧਿਆਨ ਚ ਲਿਆ। 10 ਤਰੀਕ ਨੂੰ ਪਾਣੀਪਤ ਹਰਿਆਣਾ, 11 ਤਰੀਕ ਨੂੰ ਗੰਗਾਨਗਰ ਰਾਜਸਥਾਨ ਤੇ 12 ਤਰੀਕ ਨੂੰ ਰਾਜਸਥਾਨ ਦੇ ਹੀ ਡਿਸਟ੍ਰਿਕਟ ਹਨੂਮਾਨਗੜ੍ਹ ਦੇ ਅੰਦਰ ਤਹਿਸੀਲ ਟਿੱਬੀ ਦੇ ਵਿੱਚ ਵੱਡੀਆਂ ਕਿਸਾਨ ਮਹਾਪੰਚਾਇਤਾਂ ਹੋਣਗੀਆਂ। ਆਪ ਸਭ ਨੇ ਕਿਰਪਾ ਕਰਕੇ ਇਹਨਾਂ ਪੰਚਾਇਤਾਂ ਦੇ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਜੀ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।